ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਝੀਰੇ ਤੋਂ ਸਾਧ ਸੰਗਤ ਜੀ ਪੰਜ ਸੱਤ ਕੀ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਗੁਰੂ ਘਰ ਸਥਿਤ ਹੈ। ਇਹ ਪੰਜਵੇਂ ਸਹਿ ਆਪਣੇ ਪੰਜਵੇਂ ਪਿਆਰੇ ਭਾਈ ਸਾਹਿਬ ਜੀ ਦੇ ਨਾਮ ਤੇ ਗੁਰੂ ਘਰ ਹੈ। ਜਦੋਂ ਪੰਜ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ ਤਾਂ ਪੰਜਵੇਂ ਪਿਆਰੇ ਤੇ ਉਹਨਾਂ ਦੇ ਮਾਤਾ ਪਿਤਾ ਇਹ ਅਨੰਦਪੁਰ ਸਾਹਿਬ ਪਹੁੰਚੇ। ਇਹਨਾਂ ਨੇ ਸੀਸ ਭੇਟ ਕੀਤਾ ਤੇ ਸੀਸ ਭੇਟ ਮ- ਕਰਕੇ ਅ, ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ, ਅੰਦਰ ਅੰਮ੍ਰਿਤ ਦੀ ਦਾਤ ਲਈ ਤੇ ਸਿੱਖ ਸ- ਪਿਆਰੇ ਸਜੇ, ਤਾਂ ਗੁਰੂ ਸਿੰਘ ਬਾਜਾਂ ਵਾਲੇ ਨੇ, ਬਾਬਾ ਮਹਾਰਾਜ ਜੀ ਨੇ ਇਹਨਾਂ ਨੂੰ ਅ, ਆਪਣਾ ਪਿਆਰ ਦਿੱਤਾ ਤੇ ਇਹਨਾਂ ਨੂੰ ਸਿੱਖ ਦਾ ਮਾਣ ਪ੍ਰਾਪਤ ਹੋਇਆ। ਉਸ ਤੋਂ ਬਾਅਦ ਇਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ। ਇਸੇ ਜਗ੍ਹਾ ਤੇ, ਜਨਮ ਸਥਾਨ ਤੇ ਇਹਨਾਂ ਦਾ ਗੁਰੂ ਘਰ ਇਹ ਸਥਿਤ ਹੈ। ਇਸ ਲਈ ਇਹ ਗੁਰੂ ਘਰ ਬਾਬਾ ਜੀ ਸਾਹਿਬ ਦਾਸ ਜੀ ਦੇ ਨਾਮ ਤੇ ਸਥਿਤ ਹੈ। ਇਹਨਾਂ ਦਾ ਜਨਮ ਸਥਾਨ ਹੈ ਇੱਥੇ। ਠੀਕ ਹੈ ਜੀ। ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।